ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਇਸ ਸਮੇਂ ਅਸੀਂ ਖੜੇ ਹਾਂ Amritsar ਦੇ ਅੰਦਰੂਨੀ ਜਿਹੜੇ ਪੁਰਾਤਨ ਸ਼ਹਿਰ ਦੇ ਅੰਦਰਲੇ ਗਲੀਆਂ ਦੇ ਵਿੱਚ ਖੜੇ ਹਾਂ। ਗਲੀ ਲਾਲਾਂ ਵਾਲੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਗਲੀ ਹੈ, ਜਿੱਥੇ ਮ, ਲੰਬੇ ਸਮੇਂ ਤੋਂ ਜਿਹੜੀਆਂ ਹੋ ਰਹੀਆਂ ਸੀ ਬਰਸਾਤਾਂ, ਉਸ ਤੋਂ ਬਾਅਦ ਇੱਕ ਮਕਾਨ ਜਿਹੜਾ ਹੈ ਪੁਰਾਣਾ ਮਕਾਨ ਸੀ, ਕਾਫੀ ਲੰਬੇ ਸਮੇਂ ਤੋਂ ਮਕਾਨ ਜਿਹੜਾ ਹੈ ਬੰਦ ਸੀ ਤੇ ਅੱਜ ਇਹ ਮਕਾਨ ਦੀ ਛੱਤ ਜਿਹੜੀ ਹੈ ਉਹ ਡਿੱਗੀ ਹੈ ਔਰ ਜਿਸ ਦੇ ਨਾਲ ਇੱਕ ਨ- ਜਿਹੜਾ ਪ੍ਰਵਾਸੀ ਮਜ਼ਦੂਰ ਹੈ ਉਹ ਜ਼ਖਮੀ ਹੋ ਜਾਂਦਾ ਹੈ। ਕੁਝ ਲੋਕ ਨੇ ਜਿਹੜੇ ਇੱਥੇ ਗੱਲਬਾਤ ਕਰਨ ਲਈ, ਜਿਹੜੇ ਇੱਥੋਂ ਤੋਂ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਹੈ ਉਹਨਾਂ ਦਾ। ਜੀ ਮਤਲਬ ਕੀ ਨਾਮ ਹੈ ਜੀ?
ਕੰਚਨ।
ਛੱਡੋ
ਕੰਚਨ।
ਜੀ, ਕੀ ਹੋਇਆ ਜੀ?
ਇਹ ਪੁਰਾਣੀ ਬਿਲਡਿੰਗ ਹੈਗੀ ਸੀ, ਪੱਚੀ ਕੁ ਸਾਲ ਪੁਰਾਣੀ ਬਿਲਡਿੰਗ ਹੈਗੀ ਆ ਤੇ ਇੱਥੇ ਜਿਹੜੇ ਰਹਿੰਦੇ ਸਾਰੇ ਚਲ ਗਏ ਆ।
ਕਿੰਨਾ ਚਿਰ ਤੋਂ ਬੰਦ ਹੈ ਜੀ ਇਹ?
ਇਹਨੂੰ ਪੱਚੀ ਤੀਹ ਸਾਲ ਹੋ ਗਏ ਬੰਦ ਹੋਈ ਬਿਲਡਿੰਗ।
ਜੀ, ਕਿੰਨਾ ਦੀ ਬਿਲਡਿੰਗ ਹੈ?
ਇਹ ਗੋਇੰਦਵਾਲ ਵਾਲਿਆਂ ਦੀ, ਉਹਨਾਂ ਦੀ ਹੀ ਨਾ ਬਿਲਡਿੰਗ, ਉਹਨਾਂ ਦੀ ਸੀ ਨਾ। ਹਾਂ ਜੀ, ਉਹਨਾਂ ਦੀ ਬਿਲਡਿੰਗ ਸੀ।
ਜੀ।
ਉਹ ਫਿਰ ਅਹ, ਜਿਹੜੇ ਰਹਿੰਦੇ ਸੀ ਉਹ ਚਲੇ ਗਏ ਇੱਥੋਂ ਤੇ ਉਹਨਾਂ ਨੇ ਇਹਨਾਂ ਨੂੰ ਚਾਬੀ ਦੇ ਦਿੱਤੀ।
ਇਹ ਕਿੰਨੇ ਵਜੇ ਦਾ ਵਾਕਿਆ ਜਦੋਂ ਇਹ ਡਿੱਗੀ?
ਮੇਰਾ ਹਾਲੇ ਡੇਢ ਕੁ ਵਜੇ ਸੀ ਇਸ ਗੱਲ ਦੇ ਲਗਭਗ ਵਿੱਚ, ਟਾਈਮ ਨਹੀਂ ਦੇਖਿਆ ਹੈਗਾ, ਇੰਨਾ ਹੀ ਟਾਈਮ ਸੀਗਾ।
ਤੇ ਕਿਸੇ ਨੂੰ ਸੱਟ ਪੇਟ ਵੀ ਲੱਗੀ?
ਹਾਂਜੀ, ਉਹ ਮੁੰਡੇ ਨੂੰ ਸੱਟ ਵੱਜੀ ਆ, ਉਹ ਵਿਚਾਰਾ ਉਹ ਜ਼ਖਮੀ ਹੋ ਗਿਆ, ਉਹ ਇੱਕਦਮ ਨਟਾਲ ਹੋ ਗਿਆ, ਇੱਟ ਵੱਜੀ ਇਹਦੇ ਸਿਰ ਵਿੱਚ। ਹਾਂਜੀ, ਪਰ ਛੋਟੇ ਛੋਟੇ ਸਾਡੇ ਬੱਚੇ ਹੈਗੇ, ਸਾਰੇ ਲੰਘਦੇ ਟੱਪਦੇ, ਸਾਨੂੰ ਫਿਰ ਡਰ ਬੜਾ ਲੱਗਣ ਡਿਆ ਇਸ ਟਾਈਮ। ਤੁਸੀਂ ਜੋ ਵੀ ਹੋਵੇ ਵੀ ਜਲਦੀ ਤੋਂ ਜਲਦੀ ਆਹ ਵਾਲਾ ਕੰਮ ਕਰਾਓ।
ਕੋਈ ਜਿਨ੍ਹਾਂ ਦੀ ਇਹ ਬਿਲਡਿੰਗ ਹੈ, ਕਿਆ ਉਹਨਾਂ ਨੂੰ ਇਤਲਾਹ ਵੀ ਦਿੱਤੀ ਗਈ?
ਹਾਂਜੀ ਹਾਂਜੀ, ਆਪਾਂ ਫੋਨ ਕੀਤੇ ਇਹਨਾਂ ਨੂੰ, ਕਹਿੰਦੇ ਸੀ ਨਾ ਪਾਣੀ ਦੇ ਵਿੱਚ ਗਏ, ਜਿੱਧਰ ਪਾਣੀ ਆਇਆ ਨਾ ਉੱਥੇ ਸਾਡੀਆਂ ਡਿਊਟੀਆਂ ਲੱਗੀਆਂ ਸੀ, ਸਵੇਰੇ ਆਣ ਕੇ ਦੇਖਾਂਗੇ।
ਅੱਛਾ ਜੀ।
ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਆਪਾਂ ਬੜੀ ਇਤਲਾਹ ਕੀਤੀ ਆ, ਪਹਿਲਾਂ ਵੀ ਛੱਤ ਡਿੱਗੀ ਆ ਤੇ ਉਹ ਮੁੰਡਾ ਕਹਿ ਕੇ ਆਇਆ ਵਾ, ਤੇ ਉਸ ਤੋਂ ਬਾਅਦ ਇਹ ਦਸ ਬਾਰਾਂ ਦਿਨ ਦੀ ਗੱਲ ਤੋਂ ਬਾਅਦ ਅੱਜ ਫੇਰ ਹਾਦਸਾ ਹੋ ਗਿਆ ਵਾਲਾ।
ਜੀ
ਉਹਨਾਂ ਨੂੰ ਫੋਨ ਕੀਤਾ ਆਪਾਂ।
ਜੀ ਬਿਲਕੁਲ। ਕਈ ਵਾਰੀ ਜਿਹੜਾ ਵਾ ਬਿਲਡਿੰਗ ਦੱਸੀ ਜਾ ਰਹੀ ਹੈ, ਗੋਇੰਦਵਾਲ ਗੁਰਦੁਆਰਾ ਸਾਹਿਬ ਦੇ ਜਿਹੜੀ ਕਮੇਟੀ ਆ ਉਹਨਾਂ ਦੀ ਅਹ, ਜਿਹੜੀ ਬਿਲਡਿੰਗ ਦੱਸੀ ਜਾ ਰਹੀ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਬਿਲਡਿੰਗ ਹੈ, ਪਰ ਇਸ ਦੀ ਮੁਰੰਮਤ ਸਮੇਂ ਰਹਿੰਦੇ ਨਹੀਂ ਕਰਵਾਈ ਗਈ। ਲੰਬਾ ਸਮਾਂ ਹੋ ਗਿਆ ਬਿਲਡਿੰਗ ਬੰਦ ਸੀ, ਜਿਸ ਦੇ ਕਾਰਨ ਇਹ ਹਾਦਸਾ ਜਿਹੜਾ ਹੈ ਵਾਪਰਿਆ। ਤਾਂ ਕੁਝ ਹੋਰ ਵੀ ਜਿਹੜੇ ਲੋਕ ਨੇ ਇੱਥੇ ਮੌਜੂਦ ਨੇ। ਤੇ ਮੈਮ, ਕੀ ਨਾਮ ਹੈ ਜੀ?
ਗੁਰਪ੍ਰੀਤ ਕੌਰ ਜੀ।
ਮੈਮ, ਕੀ ਕਹੋਗੇ ਕਿ ਕਿੰਨਾ ਕੁ ਵੱਡਾ ਹਾਦਸਾ ਹੋ ਸਕਦਾ ਸੀ ਜਿਹੜਾ ਬਚਾਓ?
ਅੰਕਲ, ਉਹਨਾਂ ਨੂੰ ਆਪਾਂ ਚਾਰ ਵਾਰੀ ਕਾਲ ਮੈਂ ਖੁਦ ਹੀ ਕੀਤੀ ਆ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਕਿ ਦੇਖੋ ਅੰਕਲ, ਛੋਟੇ ਛੋਟੇ ਬੱਚੇ ਨੇ, ਤੁਸੀਂ ਆ ਕੇ ਇੱਕ ਵਾਰੀ ਦੇਖੋ ਇਹਨਾਂ ਨੂੰ, ਕੋਈ ਹਾਦਸਾ ਨਾ ਹੋ ਜਾਏ ਇਸ ਤੋਂ ਪਹਿਲੇ, ਤੇ ਉਹਨੂੰ ਤੁਸੀਂ ਕੁਝ ਵੀ ਕਰ ਸਕਦੇ ਹੋ ਕਰ ਦਿਓ। ਕਹਿੰਦੇ ਕੋਈ ਨਹੀਂ, ਅਸੀਂ ਆਵਾਂਗੇ। ਆਇਆ ਕੋਈ ਨਹੀਂ। ਕੱਲ ਫੇਰ ਮੈਂ ਕਾਲ ਕੀਤੀ ਸੀ, ਫਿਰ ਨਹੀਂ ਕੋਈ।
ਜੀ
ਅੱਜ ਹੋਇਆ, ਉਸ ਤੋਂ ਬਾਅਦ ਫੇਰ ਕਾਲ ਕੀਤੀ, ਕਹਿੰਦੇ ਜਿੱਥੇ ਹੜ੍ਹ ਆਏ ਹੋਏ ਨੇ ਆਪਾਂ ਉੱਥੇ ਲੱਗੇ ਹੋਏ ਆ।
ਜੀ।
ਤੇ ਮੈਂ ਕਿਹਾ ਜਿਹੜਾ ਹੜ੍ਹ ਹੈ ਦੇਖੋ, ਇੱਥੇ ਤਾਂ ਹਾਦਸਾ ਹੋ ਗਿਆ। ਗਲੀ ਦਾ ਉਹ ਬੰਦਾ ਜਿਹੜਾ ਸੀ ਵਿਚਾਰਾ, ਉਹਨੂੰ ਤੇ ਲੱਗ ਗਈ ਸੱਟ। ਉਹਨਾਂ ਨੇ ਕਾਲ ਬੰਦ ਕਰਤੀ ਉਸੇ ਟਾਈਮ, ਕਹਿੰਦੇ ਦੇਖਾਂਗੇ। ਫਿਰ ਸਾਰੀ ਗਲੀ ਨੂੰ ਨੰਬਰ ਦਿੱਤਾ, ਸਭ ਨੇ ਕਾਲ ਕੀਤੀਆਂ ਨੇ। ਦੇਖੋ ਹੁਣ ਕਬ ਤੱਕ ਆਂਦੇ ਹੋ?
ਸਵੇਰ ਦਾ ਟਾਈਮ
ਕਿਆ ਲੱਗਦਾ ਨਹੀਂ ਕਿ ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ?
ਹੋ ਸਕਦਾ ਹੈ, ਤੇ ਨਜ਼ਰ ਆ ਹੀ ਰਿਹਾ ਸਭ ਨੂੰ, ਸਾਹਮਣੇ ਹੀ ਹੈ ਸਭ ਦੇ। ਹੁਣ ਡਰੇ ਹੋਏ ਨੇ। ਦੇਖੋ, ਜਿਹੜਾ ਸਾਹਮਣੇ ਘਰ ਆ, ਉਹ ਉਤਰ ਨਹੀਂ ਰਹੇ ਨੀਚੇ।
ਜੀ ਜੀ
ਛੋਟਾ ਜਿਹਾ ਬੱਚਾ ਹੈ, ਹਮੇਸ਼ਾ ਗਲੀ 'ਚ ਖੇਲਦਾ ਰਹਿੰਦਾ ਜੇ। ਇਹਦਾ ਡਰ ਕਿੰਨਾ ਹੈ, ਕਿੰਨਾ ਕੁ ਅੰਦਰ ਰੱਖਣਗੇ ਉਹਨੂੰ ਵਿਚਾਰੇ ਨੂੰ? ਪਰ ਇਹ ਸਮਝਣਾ ਚਾਹੀਦਾ ਨਾ ਉਹਨਾਂ ਨੂੰ, ਹੁਣ ਆ ਕੇ ਦੇਖਣਾ ਚਾਹੀਦਾ ਨਾ। ਬੱਚੇ, ਛੋਟੇ ਛੋਟੇ ਬੱਚੇ, ਸਭ ਦੇ ਛੋਟੇ ਛੋਟੇ ਬੱਚੇ ਨੇ।
ਪੁਰਾਣੇ ਜਿਹੜੀਆਂ ਬਿਲਡਿੰਗਾਂ ਜ਼ਿਆਦਾ ਨੇ, ਕਿਆ ਇਹਨਾਂ ਦੀ ਸਮੇਂ ਰਹਿੰਦੇ ਮੁਰੰਮਤ ਜਿਹੜੀ ਹੈ ਉਹ ਜ਼ਰੂਰੀ
ਹੋਣੀ ਚਾਹੀਦੀ ਹੈ। ਹੁਣ ਇਹ ਬਿਲਡਿੰਗ ਦੇਖੋ ਕਿੰਨੀ ਗਈ ਹੋਈ ਨੇ ਵੀ, ਇਹਦਾ ਵੀ ਡਰ ਲੱਗਦਾ ਹੈ।
ਪਿੱਛੇ ਸਾਰੇ ਕਮਰੇ।
ਸਾਹਮਣੇ ਦੇਖੋ, ਡਰ ਤੇ ਲੱਗਦਾ ਹੀ ਹੈ ਨਾ। ਆਣਾ ਜਾਣਾ ਗਲੀ 'ਚ ਬਣਿਆ ਹੋਇਆ ਸਭ ਦਾ। ਸਭ ਨੂੰ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਆ ਕੇ।
ਜੀ ਬਿਲਕੁਲ, ਪ੍ਰਸ਼ਾਸਨ ਨੂੰ ਵੀ ਇਹਨਾਂ ਅ, ਗੱਲਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਕਿ ਜਿਹੜੀਆਂ ਪੁਰਾਣੀਆਂ ਸਮੇਂ ਰਹਿੰਦੇ ਜਿਹੜੀਆਂ ਬਿਲਡਿੰਗਾਂ ਨੇ, ਜਾਂ ਤਾਂ ਉਹਨਾਂ ਨੂੰ ਡੀਮੋਲਿਸ਼ ਕਰ ਜਿਹੜਾ ਉਹ ਕਰ ਦਿੱਤਾ ਜਾਣਾ ਚਾਹੀਦਾ ਹੈ। ਬਿਲਕੁਲ, ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਵਾ ਗੋਇੰਦਵਾਲ ਦੇ ਜਿਹੜੀ ਪ- ਕਮੇਟੀ ਹੈ, ਉਹਨਾਂ ਵੱਲੋਂ ਵੀ ਲੋ- ਅ, ਜਿਹੜੇ ਇੱਥੇ ਦੇ ਵਸਨੀਕ ਨੇ, ਉਹਨਾਂ ਵੱਲੋਂ ਬਾਰ-ਬਾਰ ਜਿਹੜਾ ਸਮੇਂ ਰਹਿੰਦੇ ਉਹਨਾਂ ਨੂੰ ਕਾਲ ਵੀ ਕੀਤੀ ਗਈ ਔਰ ਇਹ ਬਿਲਡਿੰਗ ਡਿੱਗਣ ਤੋਂ ਬਾਅਦ ਵੀ ਜਿਹੜੀ ਹੈ ਉਹਨਾਂ ਨੂੰ ਜਾਣਕਾਰੀ ਜਿਹੜੀ ਦਿੱਤੀ ਗਈ ਹੈ, ਪਰ ਉਹਨਾਂ ਵੱਲੋਂ ਕੋਈ ਵੀ ਹਜੇ ਤੱਕ ਜਿਹੜਾ ਵਾ ਉਹਨਾਂ ਦਾ ਨੁਮਾਇੰਦਾ ਜਿਹੜਾ ਹੈ ਇੱਥੇ ਨਹੀਂ ਪਹੁੰਚਿਆ। ਔਰ ਅਗਰ ਗੱਲ ਕਰੀਏ Amritsar ਦੇ ਵਿੱਚ ਜਿਸ ਤਰ੍ਹਾਂ ਨਾਲ ਮੌਸਮ, ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਨੇ ਮੌਸਮ ਖਰਾਬ ਹੋਣ ਦੇ ਨਾਲ ਜਿਹੜੀਆਂ ਡਿੱਗਣਾ ਡਿੱਗਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਅੱਜ ਸਵੇਰੇ ਛੇਹਰਟਾ ਰੇਲਵੇ ਸਟੇਸ਼ਨ ਦੇ ਪਾਸ ਵੀ ਜਿਹੜੀਆਂ ਨੇ ਦੋ ਬਿਲਡਿੰਗਾਂ ਜਿਹੜੀਆਂ ਡਿੱਗੀਆਂ ਨੇ ਔਰ ਕੱਲ ਦੀ ਅਗਰ ਗੱਲ ਕਰੀਏ, ਬੀਤੇ ਕੱਲ ਵੀ ਇੱਕ ਬਿਲਡਿੰਗ ਜਿਹੜੀ ਆ ਨਮਕ ਮੰਡੀ ਦੇ ਵਿੱਚ ਡਿੱਗਦੀ ਹੈ ਤੇ ਅੱਜ ਇਸ ਜਗ੍ਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਲਾਲਾਂ ਵਾਲੀ ਗਲੀ, ਜਿੱਥੇ ਇਹ ਪੁਰਾਣੀ ਬਿਲਡਿੰਗ ਜਿਹੜੀ ਸੀ ਦੋ ਢਾਈ ਸਾਲ ਵੀ ਤੋਂ ਵੀਹ ਪੱਚੀ ਸਾਲ ਤੋਂ ਜਿਹੜੀ ਇਹ ਬਿਲਡਿੰਗ ਜਿਹੜੀ ਬੰਦ ਸੀ ਤੇ ਜਿਹੜੀ ਇਹ ਬਿਲਡਿੰਗ ਡਿੱਗਦੀ ਹੈ। ਕੁਝ ਹੋਰ ਵੀ ਜਿਹੜੇ ਅ, ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹਦਾ ਬਿਲਕੁਲ ਨਾਲ ਮਕਾਨ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੀ ਨਾਮ ਹੈ ਜੀ?
ਸਰ, ਦੀਪਕ ਕੁਮਾਰ ਜੀ।
ਦੀਪਕ ਜੀ, ਕੀ ਹੋਇਆ ਵਾਕਿਆ ਅ, ਜਿਹੜਾ ਤੁਹਾਨੂੰ, ਕਿਉਂਕਿ ਤੁਹਾਡੀ ਬਿਲਡਿੰਗ ਜਿਹੜੀ ਬਿਲਕੁਲ ਨਾਲ ਹੈ ਜੀ?
ਹਾਂਜੀ, ਲੱਗਦੀ ਨਾਲ ਬਿਲਡਿੰਗ ਹੈ ਸਾਡੀ। ਅਗਲੇ ਪੰਦਰਾਂ ਦਿਨ ਹੋ ਗਏ ਸੀ, ਬਾਰਿਸ਼ਾਂ ਹੋ ਰਹੀਆਂ ਸੀ ਤੇ ਅੰਦਰ ਸਾਡੇ ਕੰਧਾਂ 'ਤੇ ਪਾਣੀ ਆ ਰਿਹਾ ਸੀ।
ਜੀ
ਸਲਾਬ ਕਾਫੀ ਆਈ ਹੋਈ, ਹੁਣ ਵੀ ਨੁਕਸਾਨ ਸਾਡੇ ਮਕਾਨ ਨੂੰ ਹੈ। ਭਾਈ ਦਰਬਾਰ ਸਾਹਿਬ ਕਮੇਟੀ ਦੇ ਗਏ ਸੀ, ਵੱਡੀ ਕਮੇਟੀ ਇਹੀ ਲੱਗਦੀ ਨਾ, ਤੇ ਇੱਥੇ ਗਏ ਸੀ, ਇੱਕ ਸ਼ਿਕਾਇਤ ਕੀਤੀ ਸੀ ਇਹਨਾਂ ਨੂੰ।
ਜੀ ਜੀ
ਇਹ ਮੌ- ਮੌਕਾ ਦਿਖਾਇਆ ਸੀ ਉਹ ਲਿਆ ਕੇ ਇਹਨਾਂ ਨੂੰ, ਤੇ ਉਹ ਆਏ ਸੀ, ਉਹ ਵੇਖਣ ਆਏ ਸੀ, ਕਹਿੰਦੇ ਅਸੀਂ ਆਵਾਂਗੇ ਬਾਅਦ ਚ। ਉਸ ਤੋਂ ਬਾਅਦ ਕੋਈ ਨਹੀਂ ਆਇਆ ਤੇ ਹੁਣ ਅੱਜ ਵਾਕਿਆ ਹੋ ਗਿਆ।
ਇੱਥੇ ਅ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਦਫ਼ਤਰ ਹੈ, ਉੱਥੇ ਇਤਲਾਹ ਦਿੱਤੀ ਸੀ?
ਹਾਂਜੀ, ਉਹ ਜਿਹੜਾ ਆਪਣਾ ਸਰਾਂ ਵਾਲੇ ਸਾਹਮਣੇ ਜਿਹੜਾ ਲੰਗਰ ਘਰ ਹੈਗਾ, ਉਹ ਲੱਗੇ ਉੱਥੇ।
ਜੀ ਜੀ ਤੇ ਕੀ ਕਹਿਣਾ ਸੀ?
ਉਹ ਕਹਿੰਦੇ ਕੋਈ ਨਹੀਂ। ਉਹਨੇ ਬ- ਭੇਜੇ ਸੀ, ਮੇਰੇ ਨਾਲ ਬੰਦੇ ਭੇਜੇ ਸੀ, ਉਹ ਮੌਕਾ ਦੇ ਕੇ ਗਏ।
ਜੀ ਜੀ
ਸਾਡੇ ਅੰਦਰੋਂ ਛੱਤ ਤੋਂ ਉੱਪਰ ਦੇ ਮੌਕਾ ਦਿਖਾਇਆ ਸੀ, ਪਰ ਲੈਂਟਰ ਡਿੱਗਾ ਥੱਲੇ।
ਠੀਕ ਹੈ।
ਉਸ ਤੋਂ ਬਾਅਦ ਕਹਿੰਦੇ ਆਵਾਂਗੇ, ਪਰ ਸਾਰੇ ਪੰਦਰਾਂ ਦਿਨ ਹੋ ਗਏ ਆ।
ਕਿੰਨਾ ਚਿਰ ਹੋ ਗਿਆ? ਉਸ ਤੋਂ ਬਾਅਦ ਕੋਈ ਆਇਆ
ਉਸ ਤੋਂ ਬਾਅਦ ਨਹੀਂ ਅੱਜ ਵਾਕਿਆ ਹੋ ਗਿਆ, ਹਾਦਸਾ ਹੋ ਗਿਆ ਅੱਜ।
ਤਾਂ ਲੱਗਦਾ ਨਹੀਂ ਕਿ ਕੋਈ ਵੱਡਾ ਵਾ- ਵੱਡਾ ਵਾਕਿਆ ਵੀ ਇਹ ਵਾਪਰ ਸਕਦਾ ਸੀ ਜਿਹੜਾ?
ਬਸ ਮੈਂ ਹੋਰ ਹੋਣਾ ਜੇ ਨਾ ਜੇ ਇਹ ਸਾਰੀ ਥੱਲੇ ਆਣੀ ਆ, ਕਿਉਂਕਿ ਪਾਣੀ ਦੀ ਮਾਰ ਪੜੀ ਪਈ ਹੈ ਬਰਸਾਤਾਂ ਕਰਕੇ।
ਇਹ ਸਾਰੀ ਲੈਂਟਰ ਚੋਣ ਡਿਆ, ਹੋਰ ਵੀ ਕ- ਕੰਧਾਂ ਡਿੱਗਦੀਆਂ ਪਈਆਂ, ਇਹ ਵੀ ਡਿੱਗ ਜਾਣੀਆਂ। ਜੇ ਕੋਈ ਨਾ ਆਇਆ ਤੇ ਹੋਰ ਹਾਦਸਾ ਹੋ ਸਕਦਾ ਕਿਸੇ ਉੱਪਰ ਵੀ, ਗਲੀ ਮੁਹੱਲੇ 'ਚ ਕਿਸੇ ਮੈਂਬਰ ਨੂੰ, ਬੱਚਿਆਂ ਨੂੰ, ਹੋਰ ਕਿਸੇ ਲੇਡੀਜ਼ ਨੂੰ ਸੱਟਾਂ ਵੱਜ ਸਕਦੀ ਹੈ।
ਜੀ।
ਇੱਕ ਤਾਂ ਹਸਪਤਾਲ ਦਾਖਲ ਹੋ ਚੁੱਕਾ ਹੋਇਆ।
ਜੀ ਜੀ ਬਿਲਕੁਲ, ਅ, ਇੱਕ ਨੌ- ਜਿਹੜਾ ਪ੍ਰਵਾਸੀ ਨੌਜਵਾਨ ਹੈ ਉਹ ਇਸ ਬਿਲਡਿੰਗ ਦੇ ਅ, ਡਿੱਗਣ ਦੇ ਨਾਲ ਜਿਹੜਾ ਕੁਝ ਹਿੱਸਾ ਜਿਹੜਾ ਇਸ ਬਿਲਡਿੰਗ ਦਾ ਡਿੱਗਾ, ਜਿਸ ਦੇ ਨਾਲ ਉਹ ਗੰਭੀਰ ਰੂਪ 'ਚ ਜ਼ਖਮੀ ਹੋਇਆ, ਜਦੋਂ ਨਿੱਜੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਦੇ ਲਈ ਜਿਹੜਾ ਉਹ ਲਿਜਾਇਆ ਗਿਆ। ਪਰ ਅ, ਦੂਸਰੀ ਤਰਫ ਅਗਰ ਅ, ਜਿਹੜੇ ਮੁਹੱਲਾ ਵਾਸੀ ਨੇ, ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਦਾ ਕਹਿਣਾ ਹੈ ਕਿ ਅਗਰ ਸਮੇਂ ਰਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਰਮਚਾਰੀ, ਜਿਨ੍ਹਾਂ ਨੇ ਆ ਕੇ ਇੱਥੇ ਮੌਕਾ ਵੀ ਵੇਖਿਆ ਸੀ, ਅਗਰ ਉਹ ਇਸ ਸਮੇਂ ਰਹਿੰਦੇ ਇਸ ਦੀ ਕਾਰਵਾਈ ਕਰ ਦਿੰਦੇ ਤਾਂ ਅੱਜ ਇਹ ਹਾਦਸਾ ਨਾ ਵਾਪਰਦਾ। ਹਜੇ ਵੀ ਕੋਈ ਹਾਦਸਾ ਜਿਹੜਾ ਹੈ ਉਹ ਹੋ ਸਕਦਾ ਹੈ, ਕਿਉਂਕਿ ਬਿਲਡਿੰਗ ਹਜੇ ਵੀ ਕੁਝ ਹਿੱਸਾ ਜਿਹੜਾ ਇਹਦਾ ਡਿੱਗਾ ਹੈ ਔਰ ਲੈਂਟਰ ਜਿਹੜੇ ਨੇ ਅੰਦਰਲੀ ਸਾਈਡ ਤੇ ਡਿੱਗੇ। ਅਗਰ ਬਿਲਡਿੰਗ ਡਿੱਗਦੀ ਹੈ ਤੇ ਕੋਈ ਵੱਡਾ ਹਾਦਸਾ ਜਿਹੜਾ ਉਹ ਹੋ ਸਕਦਾ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, Amritsar.